ਕਿਰਪਾ ਕਰਕੇ ਸਤਿਗੁਰਾਂ ਨੂੰ। ਸੋ ਬੇਨਤੀ, ਜਸਵੰਤ ਸਿੰਘ ਨਿੱਕੂ ਜੀ, ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਨੇ, ਕਿਰਪਾ ਕਰਕੇ ਗੁਰੂ ਚਰਨਾਂ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਗੁਰਲਾਲ ਸਿੰਘ ਲਾਲੀ ਚੇਅਰਮੈਨ ਸਾਹਿਬ, ਉਹ ਵੀ ਪ੍ਰਾਪਤ ਕਰ ਰਹੇ ਨੇ। ਬੋਲੇ ਸੋ ਨਿਹਾਲ। ਸੋ ਮੈਂ ਬੇਨਤੀ ਕਰੂੰਗਾ ਤਜਿੰਦਰ ਸਿੰਘ ਸੰਨੀ, ਤਜਿੰਦਰ ਸਿੰਘ ਸੰਨੀ ਜਿੱਥੇ ਆਵਾਜ਼ ਸੁਣਦੇ ਨੇ, ਕਿਰਪਾ ਕਰਕੇ ਗੁਰੂ ਚਰਨਾਂ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਡੇ ਰਾਜੂ ਕੰਡਾ ਜੀ। ਸੋ ਆਓ ਆਪਾਂ ਹੁਣ ਗੁਰੂ ਚਰਨਾਂ ਦੇ ਨਾਲ ਆ ਮੇਰੇ ਵੀਰ, ਕਿਉਂਕਿ ਆਪਾਂ ਬੜੇ ਪਿਆਰ ਸਤਿਕਾਰ ਦੇ ਨਾਲ ਪਾਤਸ਼ਾਹ ਦੇ ਤਿੰਨ ਦਿਨਾਂ ਤੋਂ ਪ੍ਰਤੀਕ ਬੇਨਤੀ ਹੈ, ਨੌਜਵਾਨ ਵੀਰ ਜੋ ਜਲ ਦੀ ਸੇਵਾ, ਘੜਿਆਲ ਦੀ ਸੇਵਾ, ਗੁਰੂ ਦੇ ਉੱਪਰ ਫੁੱਲਾਂ ਦੀ ਸੇਵਾ ਕਰਨ ਤੇ ਪਾਤਸ਼ਾਹ ਅਸਥਾਨਾਂ ਤੇ ਪਹੁੰਚਦੇ ਕਰੀਏ।
ਬਾਬਾ ਪਿੱਛੇ।
ਆਓ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੋਵੇਗੀ। ਸੋ ਮੈਂ ਬੇਨਤੀ ਕਰੂੰਗਾ ਸੰਗਤਾਂ ਨੂੰ ਕਿ ਆਓ ਰਲ ਮਿਲ ਕਰਕੇ ਆਪਾਂ ਗੁਰੂ ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿਰਪਾ ਕਰੋ ਪਾਤਸ਼ਾਹ ਆਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 7 ਨੰਬਰ ਤੇ 8 ਨੰਬਰ ਵਾਰਡ ਮਿਲ ਕੇ ਦੇਵੀ ਵਾਲਾ ਰੋਡ ਤੇ ਬਿਜਲੀ ਘਰ ਦੇ ਨੇੜੇ ਅਖੰਡ ਪਾਠ ਦਾ ਭੋਗ ਪਾਏ ਗਏ ਸੀ। ਸੋ 14 ਸਾਲ ਹੋ ਗਏ ਆ ਅਖੰਡ ਪਾਠ ਦੀ ਲਗਨ ਲੱਗੀ ਹੋਈ ਨੂੰ। ਅਸੀਂ ਹਰ ਸਾਲ ਹੀ ਕਰਦੇ ਆ, ਇਸ ਸਾਲ ਵੀ ਕੀਤਾ। ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਮੇਰੇ ਪੱਤਰਕਾਰ ਵੀਰ, ਜਿੰਨੇ ਵੀ ਲੀਡਰਸ਼ਿਪ ਆਏ ਹੋਏ ਸੀਗੇ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਸੋ ਨਵ ਦੁਰਗਾ ਭਜਨ ਮੰਡਲੀ ਨੇ ਜੋ ਵੀ ਮਤਲਬ ਕਿ ਇੱਥੇ ਬੂਟਿਆਂ ਦੀ ਸੇਵਾ ਨਿਭਾਈ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਆਪਾਂ ਸਤਿਗੁਰਾਂ ਦੇ ਪਾਵਨ ਸਥਾਨਾਂ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਨੂੰ ਪਹੁੰਚਾਉਣਾ ਹੈ।
ਉਹਦੇ ਕੋਲੋਂ ਪਿੱਛੇ ਮਾਈਕ ਹੀ ਫੜ ਲਿਓ, ਮਾਈਕ ਫੜ ਲਿਓ, ਮਾਈਕ ਲੈ ਆਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ।
ਉਹਨੂੰ ਫੜੀ ਮਾਈਕ।
ਲਾਲੀ ਜੀ, ਅੱਜ ਦੇਵੀ ਵਾਲਾ ਰੋਡ ਤੇ ਅਖੰਡ ਪਾਠ ਦਾ ਭੋਗ ਪਾਏ ਗਏ ਆ। ਨਵ ਦੁਰਗਾ ਭਜਨ ਮੰਡਲੀ ਵੱਲੋਂ ਅੱਜ ਬੂਟੇ ਵੰਡੇ ਗਏ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾ ਹਾਜ਼ਰੀ ਦੇ ਵਿੱਚ ਜਿੰਨੀ ਵੀ ਸਾਰੀ ਸੰਗਤ ਆਈ ਹੈ, ਕਿਉਂਕਿ ਇਹ ਜਿਹੜਾ ਹਰ ਸਾਲ ਹੀ ਮਹਾਰਾਜ ਦਾ ਜਿਹੜਾ ਪਾਠ ਪ੍ਰਕਾਸ਼ ਇੱਥੇ ਕਰਵਾਇਆ ਜਾਂਦਾ ਕਮੇਟੀ ਦੇ ਵੱਲੋਂ। ਨਵ ਦੁਰਗਾ ਭਜਨ ਮੰਡਲੀ ਹੋ ਗਈ, ਰਿਸ਼ਵ ਜੀ ਹੋ ਗਏ, ਸਾਡੇ ਚੰਨਾ ਜੀ ਹੋ ਗਏ, ਜਾਂ ਜਿੰਨੀ ਵੀ ਇਹ ਕਮੇਟੀ ਹੈਗੀ, ਚਾਹੇ ਬਾਬਾ ਜੀਵਨ ਸਿੰਘ ਨਗਰ ਦੀ ਕਮੇਟੀ ਦੇ ਮੈਂਬਰਸ ਹੈਗੇ ਆ, ਚਾਹੇ ਦੇਵੀ ਵਾਲਾ ਰੋਡ ਦੀ ਸਮੁੱਚੀ ਟੀਮ ਹੈ, ਇਹ ਹਰ ਸਾਲ ਹੀ ਮਿਲ ਕੇ ਜਿਹੜਾ ਹੈਗਾ ਇੱਥੇ ਅਖੰਡ ਪਾਠ ਪ੍ਰਕਾਸ਼ ਕਰਵਾਉਂਦੇ ਆ। ਔਰ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ 3 ਦਿਨ ਤੋਂ ਜੋ ਅਖੰਡ ਪਾਠ ਚੱਲ ਰਹੇ ਸੀਗੇ, ਉਸ ਅਖੰਡ ਪਾਠ ਦੇ ਵਿੱਚ ਦਿਨ ਰਾਤ ਜਿਹੜੇ ਹੈਗੇ ਲੰਗਰ ਚੱਲੇ ਹੈਗੇ ਆ। ਲੰਗਰਾਂ ਤੋਂ ਬਾਅਦ ਅੱਜ ਜਿੰਨੀ ਵੀ ਸੰਗਤ ਦੇ ਵਿੱਚ ਸੇਵਾਦਾਰ ਆਏ ਸੀਗੇ, ਉਹਨਾਂ ਸੇਵਾਦਾਰਾਂ ਨੂੰ ਉਹਨਾਂ ਦੀ ਸੇਵਾ ਦੇ ਚੱਲਦਿਆਂ ਚੱਲਦਿਆਂ ਉਹਨਾਂ ਨੂੰ ਸਨਮਾਨ ਵੀ ਕੀਤਾ ਗਿਆ। ਸਨਮਾਨ ਦੇ ਨਾਲ ਨਾਲ ਅੱਜ ਬੂਟੇ ਵੰਡੇ ਗਏ ਹੈਗੇ ਆ ਕਮੇਟੀ ਦੇ ਵੱਲੋਂ। ਔਰ ਜਸਪ੍ਰੀਤ ਹੋ ਗਈ, ਭੈਣ ਹੋ ਗਈ ਸਾਡੀ, ਜਾਂ ਇੱਥੇ ਮੁੰਡਾ ਆਪਣਾ ਬੂਟਾ ਹੈਗਾ, ਬਾਈ ਵਜ਼ੀਰ ਜੀ ਹੁਰੀ, ਕਾਲੇ ਹੁਰੀ, ਜਿੰਨੇ ਵੀ ਕਮੇਟੀ ਮੈਂਬਰ ਆ, ਅੱਜ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦਿਆਂ ਨੇ ਵੀ ਇੱਥੇ ਹਾਜ਼ਰੀ ਲਵਾਈ ਹੈ, ਕਿਉਂਕਿ ਇਹ ਜਿਹੜੇ ਭੈਣ ਭਰਾ ਹੈਗੇ ਆ, ਬੱਚੇ ਆ, ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ, ਇਹ ਸਾਰੀ ਦੀ ਸਾਰੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ, ਮਿਲ ਕੇ ਇੱਕ ਸਮਾਜ ਨੂੰ ਜਿਵੇਂ ਬੰਦਾ ਇੱਕ ਮਾਲਾ ਦੇ ਵਿੱਚ ਪਰੋਂਦਾ, ਇਕੱਠੇ ਕਰਨ ਦੀ ਅੱਜ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਗੁਰੂ ਘਰ ਦੀਆਂ ਜਿਹੜੀਆਂ ਸੰਗਤਾਂ ਹੈਗੀਆਂ ਜਾਂ ਗੁਰੂ ਘਰ ਦੇ ਸਥਾਨਾਂ ਦੇ ਉੱਤੇ ਹੀ ਇਹ ਸਾਰੇ ਭੈਣ ਭਰਾ ਇਕੱਠੇ ਹੁੰਦੇ ਆ। ਔਰ ਇੱਥੋਂ ਅੱਜ ਏਕਤਾ ਦਾ ਪ੍ਰਤੀਕ ਦਿੰਦੇ ਹੋਏ, ਏਕਤਾ ਦਾ ਇੱਕ ਨਿਸ਼ਾਨੀ ਦਿੰਦੇ ਹੋਏ, ਸਾਰੇ ਹੀ ਸੰਗਤਾਂ ਨੇ ਮਿਲ ਕੇ, ਨੌਜਵਾਨ ਵੀਰਾਂ ਨੇ ਮਿਲ ਕੇ ਜਿਹੜਾ ਹੈਗਾ ਬਹੁਤ ਵੱਡਾ ਇਹ ਕਾਰਜ ਅੱਜ ਜਿਹੜਾ ਹੈਗਾ ਰਚਾਇਆ ਔਰ ਅੱਜ ਅਖੰਡ ਪਾਠ ਦੇ ਭੋਗ ਪਾਏ ਗਏ ਆ। ਔਰ ਅਖੰਡ ਪਾਠ ਦੇ ਭੋਗ ਤੋਂ ਬਾਅਦ ਅੱਜ ਜਿਹੜਾ ਲੰਗਰ ਵਰਤ ਰਿਹਾ ਹੈ ਔਰ ਇਹਦੇ ਵਿੱਚ ਅੱਜ ਬੂਟਿਆਂ ਦਾ ਵੀ ਲੰਗਰ ਜਿਹੜਾ ਹੈ ਵਰਤਾਇਆ ਗਿਆ। ਸੋ ਸਾਰੀਆਂ ਸੰਗਤਾਂ ਦਾ, ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ, ਜਿਹੜੇ ਸੇਵਾਦਾਰ ਇਸ ਐਡੇ ਮਹਾਨ ਕਾਰਜ ਨੂੰ ਇਕਮੁੱਠ ਹੋ ਕੇ ਕਰਦੇ ਆ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਦੇਵੀ ਵਾਲਾ ਰੋਡ ਨਗਰ ਨਿਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ। ਔਰ ਇਸ ਮੌਕੇ ਸ਼੍ਰੀ ਨਵ ਦੁਰਗਾ ਭਜਨ ਮੰਡਲੀ, ਜੋ ਕਿ 42 ਸਾਲਾਂ ਤੋਂ ਸ਼ਹਿਰ ਕੋਟਕਪੂਰਾ ਵਿੱਚ ਮਹਾਮਾਈ ਦੇ ਜਾਗਰਣ ਚੌਂਕੀਆਂ ਕਰ ਰਹੇ ਆ, ਤੇ ਉਹਨਾਂ ਵੱਲੋਂ ਅੱਜ ਬੂਟੇ ਵੰਡੇ ਗਏ। ਤਾਂ ਸਰਪ੍ਰਸਤ ਮਹੰਤ ਜੰਡ ਸਿੰਘ ਜੀ, ਚੇਅਰਮੈਨ ਪਵਨ ਸੇਠੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠਾਂ ਅੱਜ ਸਮੂਹ ਸੁਸਾਇਟੀ ਵੱਲੋਂ ਬੂਟੇ ਵੰਡੇ ਗਏ।
ਜਾ ਰਿਹਾ ਹੈ। ਕੀ ਅੱਜ ਜਿਹੜਾ ਇੱਥੇ ਸਾਂਝਾ ਪ੍ਰੋਗਰਾਮ ਕੀਤਾ ਗਿਆ ਹੈ, ਉਹਦੇ ਤੇ ਬੱਚਿਆਂ ਨੂੰ ਕੋਈ ਅਸਰ ਪਊਗਾ, ਕੋਈ ਸਿੱਖਿਆ ਮਿਲੂਗੀ?
ਹਾਂਜੀ, ਹਾਂਜੀ, ਹੁਣ ਅਸੀਂ ਪਲੈਨਿੰਗ ਬਣਾ ਰਹੇ ਆ ਕਿ ਸੁਸਾਇਟੀ ਵੱਲੋਂ ਔਰ ਪੱਤਰਕਾਰ ਜਿੰਨੇ ਵੀ ਵੀਰ ਆ, ਉਹਨਾਂ ਵੱਲੋਂ ਮਿਲ ਕੇ ਅਸੀਂ ਨਸ਼ਾ ਮੁਹਿੰਮ ਜਿਹੜੀ ਸਰਕਾਰ, ਪੰਜਾਬ ਸਰਕਾਰ ਵੱਲੋਂ ਚੱਲ ਰਹੀ ਆ, ਉਹਦੇ ਵਿਸ਼ੇ ਤੇ ਆਪਾਂ ਇੱਕ ਸ਼ਹਿਰ ਵਿੱਚ ਆਪਾਂ ਮੋਟੀਵੇਟ ਕਰਾਂਗੇ।
ਤੇ 14ਵਾਂ ਅਖੰਡ ਪਾਠ ਦਾ ਭੋਗ ਪਾਏ ਗਏ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਹਰ ਸਾਲ ਤਰ੍ਹਾਂ ਵਾਰਡ ਨੰਬਰ 7 ਤੇ ਵਾਰਡ ਨੰਬਰ 8 ਦੇ ਜਿਹੜੇ ਬੜੇ ਹੀ ਆਪਣੇ ਸੋਸ਼ਲ ਵਰਕਰ ਵੀ ਹੈ, ਸਾਰੇ ਸੱਜਣ ਮਿੱਤਰ ਇੱਥੇ ਪਾਠ ਰਖਾਉਂਦੇ ਆ ਤੇ ਬਹੁਤ ਵਧੀਆ ਮਾਹੌਲ ਸਿਰਜਿਆ ਜਾਂਦਾ, ਵੇਖਿਆ ਜਾਂਦਾ। ਪਹਿਲਾਂ ਹੀ ਪਿਛਲੇ ਸਾਲ ਵੀ ਆਏ ਸੀ ਇੱਥੇ, ਮਾਨਯੋਗ ਸਪੀਕਰ ਸਾਹਿਬ ਵੀ ਸੁਬਾਹ ਇੱਥੇ ਗੇੜਾ ਮਾਰ ਕੇ ਗਏ ਆ, ਮਿਲ ਕੇ ਗਏ ਆ ਇਹਨਾਂ ਨੂੰ। ਬਾਕੀ ਜੋ ਅਸੀਂ ਗੱਲ ਕਰਾਂਗੇ ਸਾਡੀ ਪੰਜਾਬ ਸਰਕਾਰ ਦੀ, ਵਾਰਡ ਨੰਬਰ 7 ਦੇ ਜਿਹੜੇ ਕੰਮ ਪੈਂਡਿੰਗ ਸੀਗੇ, ਉਹ ਸ਼ੁਰੂ ਕਰ ਦਿੱਤੇ ਗਏ ਆ। ਅਗਲੇ ਹਫਤੇ ਗਲੀ ਨੰਬਰ 10 ਤੇ 11 ਸ਼ੁਰੂ ਹੋ ਜੂਗੀ ਤੇ ਵਾਰਡ ਨੰਬਰ 8 ਦੇ ਕੁਝ ਕੰਮ ਰਹਿ ਗਏ ਆ, ਉਹ ਵੀ ਅਸੀਂ ਬਹੁਤ ਜਲਦੀ ਕਰਨ ਜਾ ਰਹੇ ਹਾਂ ਜੀ।
ਜੋ ਅੱਜ ਸਾਂਝਾ ਪ੍ਰੋਗਰਾਮ ਕਰਾਇਆ ਗਿਆ ਦੇਵੀ ਵਾਲਾ ਰੋਡ ਤੇ, ਦੋ ਤਿੰਨ ਮੌਤਾਂ ਨਸ਼ੇ ਨਾਲ ਹੋ ਚੁੱਕੀਆਂ, ਕੀ ਇਸ ਦਾ ਪ੍ਰਭਾਵ, ਅੱਜ ਅਖੰਡ ਪਾਠ ਦਾ ਪ੍ਰਭਾਵ ਬੱਚਿਆਂ ਤੇ ਪਵੇਗਾ?
ਬਿਲਕੁਲ ਜੀ, ਬਿਲਕੁਲ। ਵੇਖੋ, ਜੋ ਸਾਡੇ ਮਾਨ ਸਾਹਿਬ ਹੈ, ਉਹਨਾਂ ਦੀ ਸੋਚ ਹੈ ਵੀ ਵੇਖੋ, ਕੰਮ ਸਰਕਾਰਾਂ ਸਾਰੀਆਂ ਹੀ ਕਰਦੀਆਂ, ਪਰ ਜਿਹੜਾ ਇਹ ਕੰਮ ਹੈ ਨਸ਼ੇ ਛੁਡਾਉਣ ਵਾਲਾ, ਇਹ ਪੁੰਨ ਦਾ ਕੰਮ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹ 'ਚ ਵੱਧ ਚੜ੍ਹ ਕੇ ਹਿੱਸਾ ਪਾਓ, ਵੱਧ ਚੜ੍ਹ ਕੇ ਸਾਥ ਦਿਓ। ਜਿੱਥੇ ਅੱਜ ਸਰਕਾਰ ਵਧੀਆ ਡਾਈਟ, ਵਧੀਆ ਬੈੱਡ ਮਰੀਜ਼ਾਂ ਨੂੰ, ਜੋ ਨਸ਼ੇ ਲੱਗ ਗਏ ਆ, ਮਰੀਜ਼ ਬਣ ਚੁੱਕੇ ਆ, ਉਹਨਾਂ ਨੂੰ ਵਧੀਆ ਡਾਈਟ ਮਿਲ ਰਹੀ ਹੈ। ਬਹੁਤ ਲੋਕ ਨਸ਼ਾ ਛੱਡ ਵੀ ਚੁੱਕੇ ਆ। ਬਾਕੀ ਜਿਹੜੇ ਤਸਕਰ ਆ, ਉਹਨਾਂ ਨੂੰ ਵੀ ਫੜ ਕੇ ਅੰਦਰ ਹੀ ਕੀਤਾ ਜਾ ਰਿਹਾ ਤੇ ਕਰਦੇ ਰਵਾਂਗੇ।
ਹੋ ਜਾਵੇ। ਦੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੀ ਦੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦ ਖੁਦਾ, ਸਾਹਿਬ ਕਮਾਲ, ਚਿੱਟਿਆਂ ਬਾਜਾਂ ਵਾਲੇ, ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੇ ਤਾਂ ਐਮਸੀ ਬਣੀ।
ਉਹ ਜਿਹੜਾ ਸੰਗਤ ਵੱਲੋਂ ਪਹੁੰਚਾ ਦਿੱਤਾ ਗਿਆ ਹੈ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਤੁਸੀਂ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿਰ ਤੇ ਮਿਹਰ ਭਰੇ ਹੱਥ ਰੱਖਣ। ਸਾਡੇ ਕੁਲਵੰਤ ਹਲਵਾਈ ਜੀ, ਉਹ ਵੀ ਗੁਰੂ ਚਰਨਾਂ ਵਿੱਚ ਪਹੁੰਚ ਗਏ ਨੇ, ਇਹਨਾਂ ਦਾ ਵੀ ਬਹੁਤ ਬਹੁਤ
ਦੇ ਸਤਿਕਾਰ ਵਿੱਚ ਸੰਗਤਾਂ ਵੱਲੋਂ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਜੋ ਮਾਇਆ ਅਰਪਣ ਹੋਈ ਹੈ ਸਤਿਗੁਰੂ ਜੀ।
ਵਾਜੇ ਧਰਮ ਪੂਰਾ। ਕਰਮੀ ਆਪੋ ਆਪਣੀ ਕਹਿ
ਲਾਗੇ ਬਾਜੇ ਜਨ ਤੁਰੇ ਚਲੋ ਸਗਲ ਵਿਸੂਰੇ, ਝੂਠ ਸੰਤਾ ਤੇਤਰੇ ਤੋਰੇ ਸੱਚੀ ਬਾਣੀ। ਸੰਤ ਸਾਜਨ ਭਏ ਸੰਤੀ ਪੂਰੇ ਦੂਜੇ ਨਾਲ। ਮਾਰਿਆ ਤੁਧ ਕਰਮ ਤੁਝ ਜਿਸ ਤੋਂ ਤੇ ਨਾਮ ਹਰ ਕੈ ਲਾਗੇ, ਕਹੈ ਨਾਨਕ ਤੈ ਸੁਖ।
ਅਖੰਡ ਪਾਠ ਦਾ ਭੋਗ ਪਾਇਆ ਜਾ ਰਿਹਾ ਔਰ ਨਵ ਦੁਰਗਾ ਭਜਨ ਮੰਡਲੀ ਵੱਲੋਂ ਬੂਟੇ ਵੰਡੇ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦ ਨਾ ਗਾਵੋ ਹਰੀ, ਮਨ ਜਿਨੀ ਵਸਾਇਆ। ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਮੇਰੀ ਮਾਇਆ ਵਸੰਤੋ ਸੋਈ। ਲੜ ਲਾਏ ਲਈ ਆਪ ਲੜ ਲਾਏ ਲਈ।
ਦੀ ਹਾਜ਼ਰੀ ਲਵਾ ਕਰਕੇ ਉਸ ਤੋਂ ਉਪਰੰਤ ਆਨੰਦ ਸਾਹਿਬ ਜੀ ਦੀ ਬਾਣੀ ਦੇ ਜਾਪ ਉਪਰੰਤ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਾਂਗੇ। ਸਤਿਗੁਰਾਂ ਨੇ ਬੜੀ ਅਪਾਰ ਕਿਰਪਾ ਰਹਿਮਤ ਕੀਤੀ ਹੈ ਕਿ ਆਪਣੇ ਚਰਨਾਂ ਦੇ ਵਿੱਚ ਸਾਨੂੰ ਬੁਲਾ ਕਰਕੇ ਨਾਮ ਜਪਣ ਦਾ ਇਹ ਐਸਾ ਸੁਭਾਗਾ ਸਮਾਂ। ਇਸ ਵਕਤ ਰੱਬੀ ਮਈ ਬਾਣੀ ਦੇ ਸ਼ਬਦ ਕੀਰਤਨ ਆਰੰਭ ਹਨ। ਸੰਗਤਾਂ ਨੂੰ ਬੇਨਤੀ ਹੈ ਇਕਾਗਰਤਾ ਬਖਸ਼ਿਸ਼ ਕਰਕੇ। ਕਰ ਸੋ ਪ੍ਰੀਤ ਦੇ ਮਹਾਂਵਾਕ ਅਨੁਸਾਰ ਕਿ ਆਪਣੀ ਪ੍ਰੀਤ ਸਦਾ ਹੀ ਗੁਰੂ ਦੇ ਨਾਲ ਜੁੜਨੀ ਚਾਹੀਦੀ ਹੈ।
ਮਨ ਤੁਮਤ ਕਰ ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਵਾਹਿਗੁਰੂ।